ਆਦਾਬ ਨਾਜ਼ਰੀਨ, ਸਵਾਗਤ ਹੈ ਆਪ ਸਭ ਦਾ Diwane Peera De channel ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਬਹੁਤ ਹੀ ਜ਼ਰੂਰੀ ਵਿਸ਼ੇ ਤੇ ਗੱਲ ਕਰਨੀ ਹੈ, ਜਿਹੜਾ ਕਿ ਝਾੜੂ ਦੇ ਨਾਲ ਸੰਬੰਧਿਤ ਹੈ। ਝਾੜੂ ਇੱਕ ਅਜਿਹੀ ਚੀਜ਼ ਹੈ ਜਿਹੜੀ ਕਿ ਹਰ ਇੱਕ ਘਰ ਦੇ ਵਿੱਚ ਵਰਤੀ ਜਾਂਦੀ ਹੈ। ਝਾੜੂ ਦਾ ਕੰਮ ਹੁੰਦਾ ਹੈ ਕਿ ਘਰ ਦੀ ਗੰਦਗੀ ਨੂੰ ਬਾਹਰ ਕੱਢਣਾ। ਨਾਜ਼ਰੀਨ, ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਝਾੜੂ ਦਾ ਸੰਬੰਧ ਸਾਡੀ ਕਿਸਮਤ ਦੇ ਨਾਲ ਹੁੰਦਾ ਹੈ। ਝਾੜੂ ਸਿਰਫ ਘਰ ਦੀ ਗੰਦਗੀ ਨੂੰ ਹੀ ਨਹੀਂ ਬਾਹਰ ਕੱਢਦਾ, ਸਾਡੀ ਕਿਸਮਤ ਨੂੰ ਵੀ ਚਮਕਾ ਸਕਦਾ ਹੈ। ਇਸ ਵੀਡੀਓ ਦੇ ਵਿੱਚ ਝਾੜੂ ਦੇ ਨਾਲ ਸੰਬੰਧਿਤ ਛੋਟੀਆਂ-ਛੋਟੀਆਂ ਗੱਲਾਂ ਬਾਤਾਂ ਬਹੁਤ ਸਾਰੀਆਂ ਦੱਸਾਂਗੀ, ਜਿਨ੍ਹਾਂ ਤੇ ਅਮਲ ਕਰਕੇ ਤੁਸੀਂ ਆਪਣੀ ਕਿਸਮਤ ਦਾ ਬੰਦ ਦਰਵਾਜ਼ਾ ਖੋਲ੍ਹ ਸਕਦੇ ਹੋ ਅਤੇ ਲక్ష్ਮੀ ਮਾਤਾ ਦੀ ਅਪਾਰ ਕਿਰਪਾ ਪਾ ਸਕਦੇ ਹੋ। ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਹੈ ਕਿ ਕਿ jhadu kis din kharidna chahida hai ਅਤੇ ਕਿਹੜਾ ਉਹ ਖਾਸ ਦਿਨ ਹੈ ਜਿਸ ਦਿਨ ਪੁਰਾਣਾ ਝਾੜੂ ਘਰ ਦੇ ਵਿੱਚੋਂ ਬਾਹਰ ਸੁੱਟਣਾ ਚਾਹੀਦਾ ਹੈ ਅਤੇ ਉਸ ਪੁਰਾਣੇ ਝਾੜੂ ਨੂੰ ਸੁੱਟਣਾ ਕਿੱਥੇ ਹੈ, ਕਿਉਂਕਿ ਝਾੜੂ ਨੂੰ ਲక్ష్ਮੀ ਮਾਤਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਲਈ ਜੇਕਰ ਆਪਾਂ ਕਿਸੇ ਗਲਤ ਦਿਨ ਘਰ ਵਿੱਚੋਂ ਝਾੜੂ ਬਾਹਰ ਸੁੱਟ ਦਈਏ ਤਾਂ ਸਾਡੇ ਘਰ ਦੇ ਵਿੱਚੋਂ ਲక్ష్ਮੀ ਵੀ ਬਾਹਰ ਚਲੀ ਜਾਂਦੀ ਹੈ, ਜਿਸ ਨਾਲ ਘਰ ਦੇ ਵਿੱਚ ਕੰਗਾਲੀ ਆਉਂਦੀ ਹੈ, ਦਲਿੱਦਰਤਾ ਆਉਂਦੀ ਹੈ ਅਤੇ ਨੈਗੇਟਿਵ ਊਰਜਾ ਦਾ ਪ੍ਰਭਾਵ ਘਰ ਦੇ ਵਿੱਚ ਵੱਧ ਜਾਂਦਾ ਹੈ, ਜਿਸ ਦੇ ਨਾਲ ਘਰ ਦੇ ਵਿੱਚ ਲੜਾਈਆਂ ਝਗੜੇ ਹੁੰਦੇ ਹਨ ਅਤੇ ਘਰ ਦੇ ਮੈਂਬਰ ਜ਼ਿਆਦਾਤਰ ਬਿਮਾਰ ਰਹਿਣ ਲੱਗ ਪੈਂਦੇ ਨੇ। ਹੁਣ ਜੇਕਰ ਤੁਸੀਂ ਵੀ ਇਹਨਾਂ ਸਾਰੀਆਂ ਸਮੱਸਿਆ ਤੋਂ ਬਚਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਪੂਰਾ ਸੁਣਨਾ ਹੈ ਅਤੇ ਇਸ ਜਾਣਕਾਰੀ ਤੇ ਅਮਲ ਕਰਨਾ ਹੈ। ਉਸ ਤੋਂ ਪਹਿਲਾਂ ਜਿਹੜੇ ਸਰੋਤੇ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਸੁਝਾਅ ਜ਼ਰੂਰ ਦੇਣਾ। ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਜਿਸ ਝਾੜੂ ਨੂੰ ਆਪਾਂ ਆਮ ਜਿਹਾ ਸਮਝ ਕੇ ਕਿਸੇ ਵੀ ਦਿਨ ਖਰੀਦ ਲਿਆਉਂਦੇ ਹਾਂ, ਇਸ ਤੇ ਕੋਈ ਵਿਚਾਰ ਨਹੀਂ ਕਰਦੇ, ਪਰ ਇਸ ਤੇ ਧਿਆਨ ਦੇਣ ਦੀ ਬਹੁਤ ਜ਼ਰੂਰਤ ਹੈ।
ਕਿ ਸਾਨੂੰ ਕਿਹੜੇ ਦਿਨ ਝਾੜੂ ਖਰੀਦ ਕੇ ਕਿਹੜੇ ਦਿਨ ਲਿਆਉਣਾ ਚਾਹੀਦਾ ਹੈ। ਮੰਗਲਵਾਰ, ਸ਼ੁੱਕਰਵਾਰ ਅਤੇ ਅਮਾਵਸਿਆ ਦਾ ਦਿਨ, ਇਹਨਾਂ ਦਿਨਾਂ ਦੇ ਵਿੱਚ ਝਾੜੂ ਲਿਆਉਣ ਦੇ ਨਾਲ ਘਰ ਦੇ ਵਿੱਚ ਸੁੱਖ ਸ਼ਾਂਤੀ ਰਹਿੰਦੀ ਹੈ ਅਤੇ ਤਰੱਕੀ ਮਿਲਦੀ ਹੈ। ਘਰ ਦੇ ਵਿੱਚ ਲక్ష్ਮੀ ਮਾਤਾ ਦਾ ਵਾਸ ਰਹਿੰਦਾ ਹੈ। ਸੋ ਹੁਣ ਸਾਨੂੰ ਪੁਰਾਣਾ ਝਾੜੂ ਕਿਸ ਦਿਨ ਸਿੱਟਣਾ ਚਾਹੀਦਾ ਹੈ? ਤੁਹਾਨੂੰ ਦੱਸ ਦਈਏ ਕਿ ਝਾੜੂ ਪੁਰਾਣਾ ਹੋ ਜਾਣ ਤੇ, ਟੁੱਟ ਜਾਣ ਤੇ ਉਸ ਝਾੜੂ ਨੂੰ ਘਰ ਦੇ ਵਿੱਚੋਂ ਤੁਰੰਤ ਬਾਹਰ ਸੁੱਟ ਦੇਣਾ ਚਾਹੀਦਾ ਹੈ, ਕਿਉਂਕਿ ਟੁੱਟੀ ਪੁਰਾਣੀ ਝਾੜੂ ਘਰ ਦੇ ਵਿੱਚ ਕੰਗਾਲੀ, ਦਲਿੱਦਰਤਾ ਲੈ ਕੇ ਆਉਂਦੀ ਹੈ। ਝਾੜੂ ਨੂੰ ਕਦੇ ਵੀ ਜਲਾਉਣਾ ਨਹੀਂ ਚਾਹੀਦਾ। ਕਿਸੇ ਵੀ ਸ਼ਨੀਵਾਰ, ਮੱਸਿਆ ਨੂੰ, ਹੋਲੀ ਤੋਂ ਬਾਅਦ, ਗ੍ਰਹਿਣ ਤੋਂ ਬਾਅਦ ਇਹਨਾਂ ਦਿਨਾਂ ਦੇ ਵਿੱਚ ਝਾੜੂ ਨੂੰ ਬਾਹਰ ਸੁੱਟਣਾ ਚਾਹੀਦਾ ਹੈ। ਜੇਕਰ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਝਾੜੂ ਨੂੰ ਬਾਹਰ ਸੁੱਟੋਗੇ ਤਾਂ ਉਸ ਦੇ ਨਾਲ ਘਰ ਦੀਆਂ ਬੁਰੀਆਂ ਸ਼ਕਤੀਆਂ, ਦੁੱਖ, ਦਲਿੱਦਰ, ਪਰੇਸ਼ਾਨੀਆਂ ਝਾੜੂ ਦੇ ਨਾਲ ਹੀ ਚਲੀਆਂ ਜਾਣਗੀਆਂ। ਤੁਸੀਂ ਇਹਨਾਂ ਦਿਨਾਂ ਤੋਂ ਇਲਾਵਾ ਝਾੜੂ ਨੂੰ ਘਰੋਂ ਬਾਹਰ ਸੁੱਟੋਗੇ ਤਾਂ ਤੁਹਾਡੇ ਘਰ ਦੇ ਸੁੱਖ, ਸ਼ਾਂਤੀ, ਬਰਕਤ ਅਤੇ ਖੁਸ਼ਹਾਲੀ ਵੀ ਤੁਹਾਡੇ ਘਰੋਂ ਬਾਹਰ ਚਲੀ ਜਾਵੇਗੀ। ਕਿਸੇ ਵੀ ਵੀਰਵਾਰ, ਸ਼ੁੱਕਰਵਾਰ ਅਤੇ ਏਕਾਦਸ਼ੀ ਨੂੰ ਭੁੱਲ ਕੇ ਵੀ ਝਾੜੂ ਨੂੰ ਬਾਹਰ ਸੁੱਟਣਾ ਨਹੀਂ ਚਾਹੀਦਾ, ਕਿਉਂਕਿ ਇਹ ਲక్ష్ਮੀ ਮਾਤਾ ਦੇ ਦਿਨ ਹੁੰਦੇ ਹਨ ਅਤੇ ਝਾੜੂ ਲక్ష్ਮੀ ਮਾਤਾ ਦਾ ਪ੍ਰਤੀਕ ਹੁੰਦਾ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਝਾੜੂ ਨੂੰ ਬਾਹਰ ਸੁੱਟਣ ਦੇ ਨਾਲ ਘਰ ਦੇ ਵਿੱਚੋਂ ਲక్ష్ਮੀ ਵੀ ਚਲੀ ਜਾਂਦੀ ਹੈ। ਸੋ ਨਾਜ਼ਰੀਨ, ਜੇਕਰ ਤੁਸੀਂ ਇਹਨਾਂ ਗੱਲਾਂ ਤੇ ਅਮਲ ਕਰ ਲਿਆ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਸੁਖੀ ਰਹੋਗੇ। ਸੋ ਮਿਲਾਂਗੇ ਕਿਸੇ ਨਵੀਂ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ।